22 October 1893 ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਕਿੰਜ ਹੋਈ, ਬਹੁਤ ਸਾਰੇ ਸਿੱਖਾਂ ਨੂੰ ਇਸ ਗੱਲ ਦਾ ਪਤਾ ਆ ਤੇ ਬਹੁਤ ਸਾਰੇ ਸਿੱਖ ਆਪਣੇ ਸਿੱਖ ਇਤਿਹਾਸ ਦੀ ਜਾਣਕਾਰੀ ਵੀ ਰੱਖਣਾ ਚਾਹੁੰਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਜਾ ਦਲੀਪ ਸਿੰਘ ਸਿੱਖ ਰਾਜ ਦੇ ਆਖਰੀ ਬਾਦਸ਼ਾਹ ਹੋਏ, ਕਿਉਂਕਿ 1838 ਨੂੰ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੁੰਦਾ ਆ। ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਫਾਦਰ ਸਾਹਿਬ ਸਨ, ਪਿਤਾ ਸਨ, ਤੇ ਮਹਾਰਾਣੀ ਜਿੰਦ ਕੌਰ ਜੀ ਉਹਨਾਂ ਦੇ ਮਾਤਾ ਜੀ ਸਨ, ਮਦਰ ਸਨ। ਤੇ 1838 ਤੋਂ ਬਾਅਦ 1839 ਨੂੰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਵਾ ਬਹੁਤ ਕੁਝ 5 ਸਾਲ ਉੱਚੇ ਨੀਵਾਂ ਸਮਾਂ ਗੁਜ਼ਰਦਾ ਆ। ਇਹਦੇ ਨਾਲ ਦੀ ਨਾਲ ਹੀ ਫਿਰ 1845-46 ਦੇ ਵਿੱਚ ਜਾਂ 44-45 ਕਹਿ ਲਈਏ, ਉਹਦੇ ਦੇ ਵਿੱਚ ਜੰਗ ਹੁੰਦੀ ਆ ਅੰਗਰੇਜ਼ਾਂ ਦੇ ਨਾਲ, ਕਿਉਂਕਿ ਉਸ ਸਮੇਂ ਲਾਰਡ ਡਲਹੌਜੀ ਦੀ ਸਪਸ਼ਟ ਨੀਤੀ ਹੋ ਜਾਂਦੀ ਆ ਪੰਜਾਬ ਨੂੰ ਕਬਜ਼ਾ ਕਰਨ ਦੀ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਉਸ ਸਮੇਂ ਜਿਹੜੇ ਸਿੱਖ ਰਾਜ ਦੇ ਦਰਬਾਰ ਦੇ ਵਿੱਚ ਸਨ, ਦੀਵਾਨ ਦੇ ਅਹੁਦੇ ਤੇ ਜਾਂ ਸੈਨਾਪਤੀ ਸਨ, ਉਹਨਾਂ ਦੇ ਵਿੱਚ ਲਾਲ ਸਿਉਂ ਤੇ ਜਾਂ ਤੇਜ ਸਿਉਂ, ਉਹਨੂੰ ਆਪਾਂ ਸਿੰਘ ਨਹੀਂ ਕਹਿ ਸਕਦੇ, ਕਿਉਂਕਿ ਸਿੰਘ ਜਿਹੜਾ ਸ਼ਬਦ ਉਹਦੇ ਨਾਲ ਲਾਉਂਦੇ ਆ ਜਿਹੜੇ ਬੰਦੇ ਨੇ ਕਦੀ ਕੋਈ ਗੱਦਾਰੀ ਨਾ ਕੀਤੀ ਹੋਵੇ। ਜਿਹੜੇ ਬੰਦੇ ਨੇ ਗੱਦਾਰੀ ਕੀਤੀ ਹੋਵੇ ਸਿੱਖ ਕੌਮ ਦੇ ਨਾਲ, ਉਹਨੂੰ ਹਮੇਸ਼ਾ ਸਿਉਂ ਸ਼ਬਦ ਵਰਤਿਆ ਜਾਂਦਾ। ਜਿਵੇਂ ਤੁਸੀਂ ਸਾਰੇ ਬੋਲਦੇ ਲਾਲ ਸਿਉਂ, ਤੇਜ ਸਿਉਂ, ਇਹ ਦੋ ਵੱਡੇ ਗੱਦਾਰ ਸਨ, ਇੱਕ ਇਹਨਾਂ ਦਾ ਹੋਰ ਭਰਾ ਸੀ। ਇਹ ਸਾਰੇ ਦੇ ਸਾਰੇ ਅੰਗਰੇਜ਼ਾਂ ਨਾਲ ਰਲ ਗਏ ਸਨ ਕਿ ਸਾਨੂੰ ਤੁਸੀਂ ਜਿਹੜਾ ਵਾ ਜੰਮੂ ਐਂਡ ਕਸ਼ਮੀਰ ਦਾ ਇਲਾਕਾ ਦੇ ਦਿਓ ਤੇ ਅਸੀਂ ਤੁਹਾਨੂੰ ਸਿੱਖ ਰਾਜ ਬਰਬਾਦ ਕਰਕੇ ਤੁਹਾਡੇ ਹਵਾਲੇ ਕਰ ਦਿੰਦੇ ਹਾਂ। ਤੁਸੀਂ ਸਭ ਜਾਣਦੇ ਹੋ ਕਿ ਮਹਾਰਾਣੀ ਜਿੰਦ ਕੌਰ ਸਭ ਤੋਂ ਛੋਟੀ ਰਾਣੀ ਹੋਣ ਕਰਕੇ ਫਿਰ ਮਹਾਰਾਜਾ ਦਲੀਪ ਸਿੰਘ ਨੂੰ ਜਿਹੜਾ ਸੀ ਉਹ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਰਾਜਾ ਘੋਸ਼ਿਤ ਕਰ ਦਿੱਤਾ। ਲਾਰਡ ਡਲਹੌਜੀ ਹੋਣਾਂ ਇੱਕ ਸੰਧੀਆਂ ਦੁਆਰਾ, ਇੱਕ ਸੰਧੀਆਂ ਕਰਕੇ, ਉਹ ਸੰਧੀ ਇਹ ਕੀਤੀ ਗਈ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਵੱਡੇ ਹੋ ਜਾਣਗੇ, 18 ਸਾਲਾਂ ਦੇ ਹੋ ਜਾਣਗੇ, ਤੇ ਉਦੋਂ ਸਿੱਖ ਰਾਜ ਜਿਹੜਾ ਵਾ ਉਹ ਪੂਰੀ ਤਰ੍ਹਾਂ ਸਿੱਖਾਂ ਦੇ ਹਵਾਲੇ ਕਰ ਦਿੱਤਾ ਜਾਵੇਗਾ ਤੇ ਓਨਾ ਚਿਰ ਜਿਹੜਾ ਵਾ ਅੰਗਰੇਜ਼ ਅਧਿਕਾਰੀ ਜਿਹੜੇ ਇੱਥੇ ਉਹਨਾਂ ਦੀ ਮਦਦ ਕਰਨਗੇ। ਕਿਉਂਕਿ ਨਾ ਤਾਂ 1845-46 ਵਿੱਚ ਅੰਗਰੇਜ਼ ਜਿਹੜੀ ਮੁੱਦਕੀ ਦੀ ਜੰਗ ਹੁੰਦੀ ਆ, ਤੁਹਾਨੂੰ ਪਤਾ ਫਿਰੋਜ਼ਪੁਰ ਦੇ ਲਾਗੇ ਮੁੱਦਕੀ, ਉਸ ਜੰਗ ਦੇ ਵਿੱਚ ਨਾ ਤਾਂ ਅੰਗਰੇਜ਼ ਜਿੱਤ ਸਕੇ ਤੇ ਨਾ ਹੀ ਸਿੱਖ ਹਾਰੇ ਸਨ। ਇਸ ਕਰਕੇ ਇੱਕ ਸੰਧੀ ਹੋ ਗਈ ਸੀ। ਉਸ ਤੋਂ ਬਾਅਦ ਫਿਰ ਜੰਗ ਹੋਈ 1848-49 ਦੀ, ਜੀਰੇ ਦੇ ਲਾਗੇ, ਜਿਹਨੂੰ ਆਪਾਂ ਕਹਿ ਦਿੰਦੇ ਸਭਰਾਵਾਂ, ਅੱਜ ਕੱਲ੍ਹ ਉਹਨੂੰ ਵੱਡੇ ਸਭਰਾਵਾਂ ਬੋਲਦੇ ਨੇ, ਹਰੀਕੇ ਪੱਤਣ ਦੇ ਨੇੜੇ। ਇੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਹੋਣਾਂ ਨਾਲ ਜਿਹੜੀ ਉਹਨਾਂ ਅਗਵਾਈ ਕੀਤੀ, ਤਾਂ ਫਿਰ ਇੱਕ ਬੜੀ ਭਿਆਨਕ ਜੰਗ ਹੋਈ ਜਿਹਦੇ 'ਚ ਅੰਗਰੇਜ਼ਾਂ ਦੀ ਬਾਂਹ ਬਾਂਹ ਕਰਾ ਦਿੱਤੀ। ਅੰਗਰੇਜ਼ ਹਥਿਆਰ ਸੁੱਟਣ ਨੂੰ ਤਿਆਰ ਹੋ ਗਏ, ਲੇਕਿਨ ਫਿਰ ਇੱਥੇ ਇੱਕ ਸੰਧੀ ਹੋ ਗਈ, ਕਿਉਂਕਿ ਲਾਲ ਸਿੰਘ ਤੇ ਤੇਜਾ ਸਿੰਘ ਨੇ ਜਿਹੜੇ ਸਨ, ਇਹਨਾਂ ਗੱਦਾਰੀ ਕਰਕੇ ਸਿੱਖ ਕੌਮ ਦਾ ਨੁਕਸਾਨ ਕਰ ਦਿੱਤਾ। ਫਿਰ ਇਸ ਤੋਂ ਬਾਅਦ ਜਿਹੜਾ ਲਾਰਡ ਡਲਹੌਜੀ ਸੀ, ਉਹਨੇ ਸੋਚਿਆ ਕਿ ਮਹਾਰਾਜਾ ਦਲੀਪ ਸਿੰਘ ਬਹੁਤ ਛੋਟਾ ਆ, ਇਹਨੂੰ ਇਹੋ ਜਿਹੇ ਚੱਕਰ 'ਚ ਪਾਇਆ ਜਾਵੇ ਕਿ ਇਹ ਸਿੱਖਾਂ ਤੋਂ ਟੁੱਟ ਜਾਵੇ। ਫਿਰ ਕਿਹਾ ਜਾਂਦਾ ਕਿ ਇਤਿਹਾਸ ਦੇ ਪੰਨੇ ਲਾਰਡ ਡਲਹੌਜੀ ਨੇ ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਜਿਹੜਾ ਸੀ ਭੇਜ ਦਿੱਤਾ ਮਹਾਰਾਣੀ ਵਿਕਟੋਰੀਆ ਦੇ ਕੋਲ।
ਤੇ ਮਹਾਰਾਣੀ ਵਿਕਟੋਰੀਆ, ਕਿਉਂਕਿ ਸਾਰੀ اک ਸਾਜ਼ਿਸ਼ ਸੀ, ਉੱਥੇ ਜਾ ਕੇ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਧਰਮ ਬਦਲਾਇਆ ਗਿਆ, ਡਰਾ ਕੇ ਕਈ ਤਰ੍ਹਾਂ ਦੀਆਂ ਕਹਾਣੀਆਂ ਪਾਈਆਂ ਗਈਆਂ, ਜਿਹਦੇ ਸਬੰਧ 'ਚ ਆਪਾਂ ਇੱਕ ਵੀਡੀਓ ਵੀ ਬਣਾਈ ਹੋਈ ਆ ਕਿ ਮਹਾਰਾਜਾ ਦਲੀਪ ਸਿੰਘ ਦਾ ਧਰਮ ਅੰਗਰੇਜ਼ਾਂ ਨੇ ਕਿਵੇਂ ਪਰਿਵਰਤਨ ਕੀਤਾ। ਫਿਰ ਉੱਥੇ ਉਹਨੂੰ ਅਯਾਸ਼ੀ ਸਿਖਾਈ ਗਈ, ਮਤਲਬ ਪੁੱਠੇ ਕੰਮ ਸਿਖਾਏ ਗਏ। ਹੁਣ ਇੱਕ ਬੱਚੇ ਨੂੰ ਜੇ ਛੋਟੀ ਉਮਰ ਦਾ ਆ, ਭਾਵੇਂ ਉਹ ਕੋਈ ਵੀ ਧਰਮ ਦਾ ਹੋਵੇ, ਕਿਸੇ ਵੀ ਕੌਮ ਦਾ ਹੋਵੇ, ਕਿਸੇ ਵੀ ਖਿੱਤੇ ਦਾ ਹੋਵੇ, ਜਦੋਂ ਉਹਨੂੰ ਗਲਤ ਗਾਈਡ ਚੀਜ਼ਾਂ ਦਿੱਤੀਆਂ ਜਾਣਗੀਆਂ, ਉਹ ਕੁਦਰਤੀ ਗੱਲ ਪ੍ਰਭਾਵਿਤ ਹੋਵੇਗਾ। ਤੇ ਬਹੁਤ ਸਾਰਾ ਪੈਸਾ ਧੇਲਾ, ਸ਼ੋਹਰਤ ਦਿੱਤੀ ਗਈ, ਤਾਂ ਉਹਦੇ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਜਿਹੜਾ ਸੀ ਹੋਰ ਪਾਸੇ ਜੋੜ ਦਿੱਤਾ ਗਿਆ, ਉਹਨੂੰ ਘਟੀਆ ਜਿਹਾ ਇਨਸਾਨ ਬਣਾ ਦਿੱਤਾ ਗਿਆ ਕਿ ਪੰਜਾਬ ਤੋਂ ਉਹਨੂੰ ਤੋੜ ਦਿੱਤਾ ਗਿਆ, ਪੰਜਾਬ ਉਹਦੇ ਦਿਮਾਗ ਚੋਂ ਡਿਲੀਟ ਹੀ ਕਰ ਦਿੱਤਾ ਗਿਆ। ਸਮਾਂ ਗੁਜ਼ਰਦਾ ਗਿਆ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਫਿਰ ਮਹਾਰਾਣੀ ਜਿੰਦ ਕੌਰ ਦੇ ਨਾਲ ਉਹਨਾਂ ਦੀ ਮੀਟਿੰਗ ਹੁੰਦੀ ਆ, ਕਿਹਾ ਜਾਂਦਾ 1861 ਦੇ ਵਿੱਚ। 1861 ਵਿੱਚ ਜਦੋਂ ਮਹਾਰਾਣੀ ਜਿੰਦਾਂ ਨੂੰ ਮਿਲਦੇ ਨੇ ਮਹਾਰਾਜਾ ਦਲੀਪ ਸਿੰਘ ਜੀ, ਤਾਂ ਫਿਰ ਉਹ ਦੁਬਾਰਾ ਜਿਹੜੇ ਨੇ ਉਹ ਸਿੱਖ ਧਰਮ ਵੱਲ ਮੁੜਦੇ ਨੇ ਸਹਿਜੇ ਸਹਿਜੇ। ਇੰਜ ਕਰਦਿਆਂ ਕਰਦਿਆਂ ਸਮਾਂ ਗੁਜ਼ਰਦਾ ਜਾਂਦਾ ਆ। ਫਿਰ ਤੁਸੀਂ ਸਭ ਜਾਣਦੇ ਕਿ ਮਹਾਰਾਜਾ ਦਲੀਪ ਸਿੰਘ ਨੇ ਆਪਣੀ ਆਖਰੀ ਇੱਛਾ ਜਿਹੜੀ ਸੀ ਉਹ ਜ਼ਾਹਿਰ ਕੀਤੀ ਕਿ ਮੈਨੂੰ ਮੇਰਾ ਸੋਹਣਾ ਦੇਸ਼ ਪੰਜਾਬ ਦਿੱਤਾ ਜਾਣਾ ਚਾਹੀਦਾ, ਮੇਰੇ ਪਿਤਾ ਦਾ ਰਾਜ ਜਿਹੜਾ ਮੈਨੂੰ ਵਾਪਸ ਮਿਲਣਾ ਚਾਹੀਦਾ। ਉਦੋਂ ਤੱਕ ਅੰਗਰੇਜ਼ਾਂ ਨੇ ਕੋਹੇਨੂਰ ਦਾ ਹੀਰਾ ਵੀ ਜਿਹੜਾ ਸੀ ਉਹ ਸੰਧੀਆਂ ਦੁਆਰਾ ਖੋਹ ਲਿਆ ਸੀ, ਆਪਣੇ ਅੰਡਰ ਕਰ ਲਿਆ ਸੀ ਮਹਾਰਾਜਾ ਦਲੀਪ ਸਿੰਘ ਦੇ ਕੋਲੋਂ, ਕਿਉਂਕਿ ਉਹ ਪਹਿਲਾਂ ਹੀਰਾ ਮਹਾਰਾਜਾ ਦਲੀਪ ਸਿੰਘ ਦੇ ਵੀ ਮੋਢੇ ਤੇ ਬੱਝਦਾ ਰਿਹਾ ਸੀ, ਲੇਕਿਨ ਉਹ ਮੁੜ ਕੇ ਕਿਹਾ ਜਾਂਦਾ ਕਿ ਇੰਗਲੈਂਡ ਵਾਲੀ ਸਰਕਾਰ ਲੈ ਗਈ। ਫਿਰ ਉਹਨੂੰ ਘੜ ਕੇ ਦੁਬਾਰਾ ਨਵਾਂ ਬਣਾਇਆ ਗਿਆ, ਯਾਨੀ ਕਿ ਉਹਦੀ ਕੁਝ ਰੂਪ ਰੇਖਾ ਜਿਹੜੀ ਬਦਲ ਦਿੱਤੀ ਗਈ ਜੋ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ 1886 ਤੱਕ, 1886 ਤੋਂ ਮਹਾਰਾਜਾ ਦਲੀਪ ਸਿੰਘ ਨੇ ਕੁਝ ਚਿੱਠੀਆਂ ਲਿਖੀਆਂ ਪੰਜਾਬ ਨੂੰ ਕਿ ਮੈਂ ਪੰਜਾਬ ਆ ਰਿਹਾ ਹਾਂ, ਤੇ ਪੰਜਾਬ ਦੇ ਵਿੱਚ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ। ਬਹੁਤ ਸਾਰੇ ਭੈਣ ਭਰਾਵਾਂ ਨੂੰ ਬੜੀ ਖੁਸ਼ੀ ਹੋਈ ਕਿ ਮਹਾਰਾਜਾ ਦਲੀਪ ਸਿੰਘ ਆ ਰਹੇ ਨੇ। ਤਾਂ ਉਹ ਕਿਹਾ ਜਾਂਦਾ ਕਿ ਕੁਝ ਸਿੱਖਾਂ ਨੂੰ ਹੀ ਅੰਗਰੇਜ਼ਾਂ ਨੇ ਆਪਣੇ ਨਾਲ ਰਲਾ ਲਿਆ ਤੇ ਉਹਨਾਂ ਨੂੰ ਪੈਸੇ ਦਿੱਤੇ, ਪਦਵੀਆਂ ਦਿੱਤੀਆਂ, ਕਈ ਤਰ੍ਹਾਂ ਦੀਆਂ ਜਗੀਰਦਾਰੀ ਅਹੁਦੇ ਦਿੱਤੇ, ਚੌਧਰਪੁਣਾ ਦਿੱਤਾ, ਬਹੁਤ ਕੁਝ। ਤੇ ਜਦੋਂ ਇਹ ਗੱਲ ਮਹਾਰਾਜਾ ਦਲੀਪ ਸਿੰਘ ਨੂੰ ਪਤਾ ਲੱਗੀ ਕਿ ਸਿੱਖ ਹੁਣ ਮੇਰਾ ਸਾਥ ਨਹੀਂ ਦੇਣਗੇ, ਉੱਤੋਂ ਅੰਗਰੇਜ਼ਾਂ ਨੇ ਵੀ ਬਗਾਵਤ ਤੋਂ ਡਰਦਿਆਂ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਫਿਰ 1886 ਵਿੱਚ ਜਿਹੜਾ ਹੀ ਅਦਨ ਤੋਂ ਆਉਂਦਿਆਂ ਹੋਇਆਂ ਮਹਾਰਾਜਾ ਦਲੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੁਬਾਰਾ ਇੰਗਲੈਂਡ ਲੈ ਗਏ। ਫਿਰ ਤੁਸੀਂ ਸਭ ਜਾਣਦੇ ਹੋ ਕਿ 22 October ਨੂੰ, 22 ਅਕਤੂਬਰ 1893 ਦਾ ਆਖਰੀ ਦਿਨ ਸੀ, ਜਿਸ ਦਿਨ ਮਹਾਰਾਜਾ ਦਲੀਪ ਸਿੰਘ ਜਿਹੜੇ ਸੀ ਇਸ ਧਰਤੀ ਤੋਂ ਸਦਾ ਲਈ ਦੂਰ ਚਲੇ ਗਏ। ਅੱਜ 22 October ਦੇ ਦਿਨ ਤੇ ਮੈਂ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਤੇ ਆਪਣੀ ਕੌਮ ਦੇ ਆਪਣੇ ਲੋਕਾਂ ਨੂੰ ਉਹ ਸਿੱਖ ਰਾਜ ਦੀ ਯਾਦ ਦਿਵਾਉਣਾ ਕਿ ਜਿਸ ਸਿੱਖ ਰਾਜ ਦੇ ਵਿੱਚ ਮਤਲਬ ਕਿਸੇ ਨਾਲ ਕੋਈ ਧੋਖਾ ਨਹੀਂ ਹੁੰਦਾ, ਸਿੱਖ ਰਾਜ 'ਚ ਕਿਸੇ ਨਾਲ ਕਦੀ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ, ਕਿਸੇ ਨੂੰ ਕੋਈ ਫਾਂਸੀ ਨਹੀਂ ਹੋਈ ਸੀ, ਕੁਝ ਵੀ ਅਜਿਹਾ ਨਹੀਂ ਹੋਇਆ ਸੀ। ਸਾਰੇ ਧਰਮਾਂ ਦਾ ਬੜਾ ਪਿਆਰ ਸਤਿਕਾਰ ਸੀ।
ਅੱਜ ਅਸੀਂ Maharaja dalip singh ਨੂੰ 22 ਅਕਤੂਬਰ ਤੇ ਸ਼ਰਧਾ ਭਾਵਨਾ ਭੇਟ ਕਰਦੇ ਹਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਸ਼ਾਲ ਰਾਜ ਨੂੰ ਸਲਾਮ ਕਰਦੇ ਹਾਂ ਤੇ ਉਹਨਾਂ ਅੰਗਰੇਜ਼ਾਂ ਨੂੰ ਲਾਹਨਤਾਂ ਪਾਉਂਦੇ ਹਾਂ ਜਿਨ੍ਹਾਂ ਨੇ ਝੂਠੀਆਂ ਸੰਧੀਆਂ ਕਰਕੇ, ਝੂਠੇ ਵਾਅਦੇ ਕਰਕੇ ਸਿੱਖਾਂ ਨੂੰ ਨਾ ਤਾਂ ਉਹ ਹਰਾ ਸਕੇ, ਲੇਕਿਨ ਧੋਖਾਧੜੀਆਂ ਸਿੱਖਾਂ ਨਾਲ ਕਰਕੇ ਸਿੱਖਾਂ ਦਾ ਇੱਕ ਵਿਸ਼ਾਲ ਰਾਜ ਜਿਹੜਾ ਸੀ ਉਹਨੂੰ ਖੋਹ ਲਿਆ ਉਹਨਾਂ ਨੇ। ਉਸ ਗੱਲ ਦਾ ਸਾਨੂੰ ਅੱਜ ਵੀ ਅਫਸੋਸ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।